ਚੌਦਾਂ ਤਰੀਕ ਨੂੰ ਇੱਕ ਵਾਰਦਾਤ ਹੋਈ ਸੀ ਸ਼ਾਮ ਦੇ ਵੇਲੇ ਗਿੱਲ ਪਿੰਡ ਦੇ ਕੋਲ ਇੱਕ ਸੁਨਿਆਰੇ ਦੀ ਦੁਕਾਨ ਤੇ ਸ਼ਾਮ ਨੂੰ ਛੇ ਜਾਣਿਆਂ ਨੇ ਵੈਪਨ ਦੇ ਨਾਲ ਦੁਕਾਨ ਦੇ ਵਿੱਚ ਸੁਨਿਆਰੇ ਦੀ ਲੁੱਟ ਕੀਤੀ ਸੀ, ਜਿਹਦੇ 'ਚ ਉਹਦੇ ਕਰੀਬਨ ਤਿੰਨ ਕਿਲੋ ਚਾਂਦੀ ਤੇ ਕੁਝ ਸੋਨੇ ਦੇ ਗਹਿਣੇ ਤੇ ਉਹ ਉੱਥੋਂ ਲੈ ਗਏ ਸੀ ਤੇ ਨਾਲ ਉਹਨਾਂ ਨੇ ਉੱਥੇ ਫਾਇਰ ਕੀਤਾ ਸੀ। ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਜਿਹੜੀਆਂ ਡਾਇਰੈਕਸ਼ਨ ਸੀ, ਉਹਦੇ ਵਿੱਚ ਸਾਡੀ ਟੀਮ ਨੇ A D C P two Suhel Mir, A C P South Guriqbal Singh, S H O Sadar ਤੇ ਇੰਚਾਰਜ ਸੀਆਈਏ ਕੁਲਵੰਤ ਤੇ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਇਹ ਲੋਕ ਜਿਹੜੇ ਪੰਜ ਦੋਸ਼ੀ ਅੱਜ ਜਿਹੜੇ ਗ੍ਰਿਫਤਾਰ ਕੀਤੇ ਤੇ ਇਹਨਾਂ ਦੇ ਕੋਲੋਂ ਆਲਮੋਸਟ ਸਾਰੀ ਚਾਂਦੀ ਪਲੱਸ ਸੋਨੇ ਦੇ ਗਹਿਣੇ ਤੇ ਤਿੰਨ ਵੈਪਨ ਤੇ ਵਾਰਦਾਤ 'ਚ ਵਰਤੀ ਹੋਈ ਕਾਰ ਤੇ ਮੋਟਰਸਾਈਕਲ ਉਹ ਸਾਰਾ ਬਰਾਮਦ ਕਰ ਲਿਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸਾਰੇ? ਲੁਧਿਆਣੇ ਲੋਕਲ ਹੈ, ਬਾਹਰੋਂ ਆਏ ਹੋਏ ਨੇ?
ਇਹਨਾਂ ਇਹਨਾਂ ਦੇ ਇਹਨਾਂ ਦੇ ਵਿੱਚੋਂ ਜਿਹੜੇ ਪੰਜ ਵਿਅਕਤੀ ਫੜੇ ਆ, ਇਹਨਾਂ ਚੋਂ ਦੋ ਜਾਣੇ ਦਿੱਲੀ ਦੇ ਰਹਿਣ ਵਾਲੇ ਆ, ਬਾਕੀ ਜਿਹੜੇ ਆ ਲੁਧਿਆਣੇ ਦੇ ਰਹਿਣ ਵਾਲੇ ਆ। ਤਾਂ ਇਹ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਬਹੁਤ ਮਾੜਾ ਹੈ। ਇਹਨਾਂ ਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ, ਦਿੱਲੀ ਦੇ ਵਿੱਚ ਵੀ ਜਿਹੜਾ ਮੁਕੱਦਮੇ ਦਰਜ ਆ ਤੇ ਇਹ ਡੈਸਪਰੇਟ ਬੰਦੇ ਆ ਤੇ ਵਾਰਦਾਤਾਂ ਕਰਨ ਦੇ ਆਦੀ ਆ।
ਸਰ, ਕਹਿ ਸਕਦੇ ਇੰਟਰਸਟੇਟ ਗੈਂਗ ਹੈਗਾ?
ਯੈਸ, ਇੰਟਰਸਟੇਟ ਹੀ। ਇਹਨਾਂ ਦੇ ਜਿਹੜੇ ਮੁਕੱਦਮੇ ਪੰਜਾਬ 'ਚ ਵੀ ਹੁਣ ਦਰਜ ਆ ਤੇ ਇਹਨਾਂ ਦੇ ਦਿੱਲੀ 'ਚ ਵੀ, ਆਊਟ ਆਫ ਸਟੇਟ ਵੀ ਦਰਜ ਆ ਤੇ ਇੰਟਰਸਟੇਟ ਗੈਂਗ ਆ ਔਰ ਇੱਥੇ ਵਾਰਦਾਤ ਕਰਕੇ ਇਮੀਡੀਏਟਲੀ ਇਹ ਜਿਹੜਾ ਆਪਣੇ ਦਿੱਲੀ ਉੱਥੇ ਜਿਹੜਾ ਇਹ ਭੱਜ ਗਏ ਸੀ। ਤਾਂ ਉਹ ਤੋਂ ਬਾਅਦ ਸਾਡੀ ਟੀਮ ਨੇ ਬੜੇ ਅੱਛੀ ਤਰ੍ਹਾਂ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਤੇ ਇਹਨਾਂ ਦੇ ਵਿੱਚੋਂ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ। ਹਜੇ ਜਿਹੜੇ ਦੋ ਦੋਸ਼ੀ ਹੁਣ ਸਾਨੂੰ ਹੋਰ ਵਾਂਟਡ ਹੈ, ਜਿਹੜੇ ਫਰਾਰ ਆ, ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਗੈਂਗ ਇਹਨਾਂ ਦਾ ਸਰ ਹੋਰ ਵੀ ਹੈਗਾ ਵੱਡਾ ਜੀ?
ਦੇਖੋ, ਹਜੇ ਜਿਹੜੇ ਇਹ ਪੰਜ ਜਣੇ ਆ, ਇਹਨਾਂ ਨੂੰ ਅਸੀਂ ਹੁਣ ਰਿਮਾਂਡ ਲਿਆ ਤੇ ਥੋਰਲੀ ਅੱਗੇ ਇਨਵੈਸਟੀਗੇਸ਼ਨ ਕਰਾਂਗੇ।
ਸਰ, ਏਜ ਸਾਰਿਆਂ ਦੀ ਬੜੀ ਘੱਟ ਲੱਗ ਰਹੀ ਹੈ, ਸੋ
ਇਹ ਸਾਰੇ ਤਕਰੀਬਨ ਵੀਹ ਇੱਕੀ ਸਾਲ ਦੀ ਇਹਨਾਂ ਦੀ ਏਜ ਹੈ ਤੇ ਦਸ ਤੋਂ ਗਿਆਰਾਂ ਇਹਨਾਂ ਪੜ੍ਹੇ ਹੋਏ ਆ, ਇੰਨੀ ਕੁ ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਤਾਂ ਇਹ ਕ੍ਰਾਈਮ ਦੇ ਆਦੀ ਆ। ਇਹਨਾਂ ਦਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਆ।
ਸਰ, ਜਿਹੜੇ ਹਥਿਆਰ ਬਰਾਮਦ ਹੋਏ, ਪਤਾ ਲੱਗ ਸਕਿਆ ਵੀ ਕਿੱਥੋਂ ਇਹ ਲਿਆਂਦੇ ਸੀ ਜਾਂ ਕਿੱਥੋਂ ਇਹ?
ਦੇਖੋ, ਇਹ ਇਹਨਾਂ ਦੀ ਜਿਹੜੀ ਹੁਣ ਤੱਕ ਦੱਸਣ ਮੁਤਾਬਿਕ ਹੈ ਵੀ ਅਸੀਂ ਐਮਪੀ ਤੋਂ ਲੈ ਕੇ ਆਏ ਹਾਂ, ਪਰ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ, ਡਿਊਰਿੰਗ ਰਿਮਾਂਡ ਅਸੀਂ ਇਹਨੂੰ ਥੋਰਲੀ ਵੈਰੀਫਾਈ ਕਰਾਂਗੇ ਡੀਪਲੀ, ਸਖਤੀ ਨਾਲ, ਵੀ ਇਹ ਵੈਪਨ ਕਿੱਥੋਂ ਆਏ ਤੇ ਜਿਹੜਾ ਪਿੱਛੇ ਵੀ ਜਿਹੜਾ ਉਹਨੂੰ ਅਸੀਂ ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਵੀ ਜੇ ਬਣਦੀ ਕਾਰਵਾਈ
ਸਰ, ਲੁਧਿਆਣੇ 'ਚ ਵੀ ਕੋਈ ਪਹਿਲਾਂ ਇਸ ਤੋਂ ਪਹਿਲਾਂ ਵਾਰਦਾਤ ਕੀਤੀ ਕੋਈ ਇਹਨਾਂ ਨੇ?
ਨਹੀਂ, ਫਿਰ ਇਹਨਾਂ ਦੇ ਜਿਹੜਾ ਦਿੱਲੀ ਵਾਲੇ ਆ, ਇਹਨਾਂ ਦੀ ਜਿਹੜੀ ਇੱਥੇ ਵਾਰਦਾਤ ਹੈ, ਜਿਹੜੇ ਇਹਨਾਂ ਚੋਂ ਦੋ ਲੁਧਿਆਣੇ ਦੇ ਆ, ਉਹਨਾਂ ਦਾ ਇੱਥੇ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ, ਉਹਨਾਂ ਦੇ ਖਿਲਾਫ ਪਹਿਲੋਂ ਤਿੰਨ ਸੌ ਉਨਾਸੀ ਵੀ ਵਗੈਰਾ ਦੇ ਮੁਕੱਦਮੇ ਹੈ।
ਸਰ, ਕਾਰ ਇਹਨਾਂ ਦੀ ਆਪਣੀ ਹੈ ਕਿ
ਵਾਰ ਕੀਤੇ ਨੇ ਉਹਦੇ ਬਾਰੇ?
ਇਹ ਚੌਦਾਂ ਤਰੀਕ ਨੂੰ ਇੱਕ ਵਾਰਦਾਤ ਹੋਈ ਸੀ ਸ਼ਾਮ ਦੇ ਵੇਲੇ ਗਿੱਲ ਪਿੰਡ ਦੇ ਕੋਲ ਇੱਕ ਸੁਨਿਆਰੇ ਦੀ ਦੁਕਾਨ ਤੇ ਸ਼ਾਮ ਨੂੰ ਛੇ ਜਾਣਿਆਂ ਨੇ ਵੈਪਨ ਦੇ ਨਾਲ ਦੁਕਾਨ ਦੇ ਵਿੱਚ ਸੁਨਿਆਰੇ ਦੀ ਲੁੱਟ ਕੀਤੀ ਸੀ, ਜਿਹਦੇ 'ਚ ਉਹਦੇ ਕਰੀਬਨ ਤਿੰਨ ਕਿਲੋ ਚਾਂਦੀ ਤੇ ਕੁਝ ਸੋਨੇ ਦੇ ਗਹਿਣੇ ਤੇ ਉਹ ਉੱਥੋਂ ਲੈ ਗਏ ਸੀ ਤੇ ਨਾਲ ਉਹਨਾਂ ਨੇ ਉੱਥੇ ਫਾਇਰ ਕੀਤਾ ਸੀ।
ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਜਿਹੜੀਆਂ ਡਾਇਰੈਕਸ਼ਨ ਸੀ, ਉਹਦੇ ਵਿੱਚ ਸਾਡੀ ਟੀਮ ਨੇ A D C P two Suhel Mir, A C P South Guriqbal Singh, S H O Sadar ਤੇ ਇੰਚਾਰਜ ਸੀਆਈਏ ਕੁਲਵੰਤ ਤੇ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਇਹ ਲੋਕ ਜਿਹੜੇ ਪੰਜ ਦੋਸ਼ੀ ਅੱਜ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਦੇ ਕੋਲੋਂ ਆਲਮੋਸਟ ਸਾਰੀ ਚਾਂਦੀ ਪਲੱਸ ਸੋਨੇ ਦੇ ਗਹਿਣੇ ਤੇ ਤਿੰਨ ਵੈਪਨ ਤੇ ਵਾਰਦਾਤ 'ਚ ਵਰਤੀ ਹੋਈ ਕਾਰ ਤੇ ਮੋਟਰਸਾਈਕਲ, ਉਹ ਸਾਰਾ ਬਰਾਮਦ ਕਰ ਲਿਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸਾਰੇ? ਲੁਧਿਆਣੇ ਲੋਕਲ ਹੈ, ਬਾਹਰੋਂ ਆਏ ਹੋਏ ਨੇ?
ਇਹਨਾਂ ਇਹਨਾਂ ਦੇ ਇਹਨਾਂ ਦੇ ਵਿੱਚੋਂ ਜਿਹੜੇ ਆ ਪੰਜ ਵਿਅਕਤੀ ਫੜੇ ਆ, ਇਹਨਾਂ ਚੋਂ ਦੋ ਜਾਣੇ ਦਿੱਲੀ ਦੇ ਰਹਿਣ ਵਾਲੇ ਆ, ਬਾਕੀ ਜਿਹੜੇ ਆ ਲੁਧਿਆਣੇ ਦੇ ਰਹਿਣ ਵਾਲੇ ਆ। ਤਾਂ ਇਹ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਬਹੁਤ ਮਾੜਾ ਹੈ। ਇਹਨਾਂ ਦੇ ਖਿਲਾਫ ਵੱਖ-ਵੱਖ ਥਾਣੇ ਦੇ ਵਿੱਚ, ਦਿੱਲੀ ਦੇ ਵਿੱਚ ਵੀ ਜਿਹੜਾ ਮੁਕੱਦਮੇ ਦਰਜ ਆ ਤੇ ਇਹ ਡੈਸਪਰੇਟ ਬੰਦੇ ਆ ਤੇ ਵਾਰਦਾਤਾਂ ਕਰਨ ਦੇ ਆਦੀ ਆ।
ਸਰ, ਕਹਿ ਸਕਦੇ ਇੰਟਰਸਟੇਟ ਗੈਂਗ ਹੈਗਾ?
ਯੈਸ, ਇੰਟਰਸਟੇਟ ਹੀ। ਇਹਨਾਂ ਦੇ ਜਿਹੜੇ ਮੁਕੱਦਮੇ ਪੰਜਾਬ 'ਚ ਵੀ ਹੁਣ ਦਰਜ ਆ ਤੇ ਇਹਨਾਂ ਦੇ ਦਿੱਲੀ 'ਚ ਵੀ, ਆਊਟ ਆਫ ਸਟੇਟ ਵੀ ਦਰਜ ਆ ਤੇ ਇੰਟਰਸਟੇਟ ਗੈਂਗ ਹੈ ਔਰ ਇੱਥੇ ਵਾਰਦਾਤ ਕਰਕੇ ਇਮੀਡੀਏਟਲੀ ਇਹ ਜਿਹੜਾ ਆਪਣੇ ਦਿੱਲੀ ਉੱਥੇ ਜਿਹੜਾ ਇਹ ਭੱਜ ਗਏ ਸੀ। ਤਾਂ ਉਹ ਤੋਂ ਬਾਅਦ ਸਾਡੀ ਟੀਮ ਨੇ ਬੜੇ ਅੱਛੀ ਤਰ੍ਹਾਂ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਤੇ ਇਹਨਾਂ ਦੇ ਵਿੱਚੋਂ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ। ਹਜੇ ਜਿਹੜੇ ਦੋ ਦੋਸ਼ੀ ਹੁਣ ਸਾਨੂੰ ਹੋਰ ਵਾਂਟਡ ਹੈ, ਜਿਹੜੇ ਫਰਾਰ ਆ, ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਗੈਂਗ ਇਹਨਾਂ ਦਾ ਸਰ ਹੋਰ ਵੀ ਹੈਗਾ ਵੱਡਾ ਜੀ?
ਦੇਖੋ, ਹਜੇ ਜਿਹੜੇ ਇਹ ਪੰਜ ਜਣੇ ਆ, ਇਹਨਾਂ ਨੂੰ ਅਸੀਂ ਹੁਣ ਰਿਮਾਂਡ ਲਿਆ ਤੇ ਥੋਰਲੀ ਅੱਗੇ ਇਨਵੈਸਟੀਗੇਸ਼ਨ ਕਰਾਂਗੇ।
ਸਰ, ਏਜ ਸਾਰਿਆਂ ਦੀ ਬੜੀ ਘੱਟ ਲੱਗ ਰਹੀ ਹੈ, ਸੋ
ਇਹ ਸਾਰੇ ਤਕਰੀਬਨ ਵੀਹ ਇੱਕੀ ਸਾਲ ਦੀ ਇਹਨਾਂ ਦੀ ਏਜ ਹੈ ਤੇ ਦਸ ਤੋਂ ਗਿਆਰਾਂ ਇਹਨਾਂ ਪੜ੍ਹੇ ਹੋਏ ਆ, ਇੰਨੀ ਕੁ ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਤਾਂ ਇਹ ਕ੍ਰਾਈਮ ਦੇ ਆਦੀ ਆ, ਇਹਨਾਂ ਦਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਆ।
ਸਰ, ਜਿਹੜੇ ਹਥਿਆਰ ਬਰਾਮਦ ਹੋਏ, ਪਤਾ ਲੱਗ ਸਕਿਆ ਵੀ ਕਿੱਥੋਂ ਇਹ ਲਿਆਂਦੇ ਸੀ ਜਾਂ ਕਿੱਥੋਂ ਇਹ?
ਦੇਖੋ, ਇਹ ਇਹਨਾਂ ਦੀ ਜਿਹੜੀ ਹੁਣ ਤੱਕ ਦੱਸਣ ਮੁਤਾਬਿਕ ਹੈ ਵੀ ਅਸੀਂ ਐਮਪੀ ਤੋਂ ਲੈ ਕੇ ਆਏ ਹਾਂ, ਪਰ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ, ਡਿਊਰਿੰਗ ਰਿਮਾਂਡ ਅਸੀਂ ਇਹਨੂੰ ਥੋਰਲੀ ਵੈਰੀਫਾਈ ਕਰਾਂਗੇ ਡੀਪਲੀ, ਸਖਤੀ ਨਾਲ, ਵੀ ਇਹ ਵੈਪਨ ਕਿੱਥੋਂ ਆਏ ਤੇ ਜਿਹੜਾ ਪਿੱਛੇ ਵੀ ਜਿਹੜਾ ਉਹਨੂੰ ਅਸੀਂ ਵੈਰੀਫਾਈ ਕਰਕੇ।